ਕਿਸਾਨ ਲੀਡਰਾਂ ਦੀ Shambhu Border ਤੇ ਪੁਲਿਸ ਅਧਿਕਾਰੀਆਂ ਦੇ ਨਾਲ ਮੀਟਿੰਗ ਚੱਲ ਰਹੀ ਹੈ ਤੇ ਦੂਸਰੇ ਪਾਸੇ ਹਰਿਆਣਾ ਵਾਲੇ ਪਾਸਿਓਂ ਜਿਹੜੀ ਹੈ ਸ਼ੈਲਿੰਗ, ਅਥਰੂ ਗੈਸ ਦੇ ਗੋਲੇ ਸੱਟਣੇ ਸ਼ੁਰੂ ਕਰ ਦਿੱਤੇ ਗਏ ਨੇ। ਇਹ ਤੁਸੀਂ ਦੇਖ ਸਕਦੇ ਹੋ, ਡਰੋਨ ਦੇ ਜ਼ਰੀਏ ਵੀ ਜਿਹੜੇ ਅਥਰੂ ਗੈਸ ਦੇ ਗੋਲੇ ਛੱਡਣੇ ਸੁੱਟਣੇ ਪੰਜਾਬ ਦੇ ਪਾਸੇ ਹਰਿਆਣਾ ਦੇ ਵੱਲੋਂ ਸ਼ੁਰੂ ਕਰ ਦਿੱਤੇ ਗਏ ਨੇ। ਇਹ ਡਰੋਨ ਇਸ ਸਮੇਂ ਜੋ ਤੁਸੀਂ ਆਪਣੀ ਸਕਰੀਨ ਤੇ ਦੇਖ ਰਹੇ ਹੋ, ਉਹ ਹਰਿਆਣੇ ਦੀ ਹੱਦ ਦੇ ਵਿੱਚ ਹੈਗਾ ਨੇ। ਹਰਿਆਣੇ ਦੀ ਹੱਦ ਦੇ ਵਿੱਚ ਹੈ ਜਿਹੜਾ ਅਥਰੂ ਗੈਸ ਦੇ ਗੋਲੇ ਸੁੱਟ ਰਿਹਾ ਹੈ। ਕਰੀਬਨ 30 ਤੋਂ ਵੱਧ ਅਥਰੂ ਗੈਸ ਦੇ ਗੋਲੇ ਹੁਣ ਤੱਕ ਹਰਿਆਣਾ ਵੱਲੋਂ ਪੰਜਾਬ ਦੀ ਹੱਦ ਦੇ ਅੰਦਰ Shambhu Border ਤੇ ਸੁੱਟੇ ਜਾ ਚੁੱਕੇ ਨੇ। ਹਾਲਾਂਕਿ ਥੋੜੀ ਦੇਰ ਪਹਿਲਾਂ, ਇਸ ਤੋਂ ਕੁਝ ਸਮਾਂ ਪਹਿਲਾਂ ਹੀ 30 ਦੇ ਕਰੀਬ ਗੋਲੇ ਸੁੱਟੇ ਗਏ ਨੇ ਔਰ ਬਿਲਕੁਲ ਜਿਸ ਸਮੇਂ ਸ਼ਾਂਤ ਮਾਹੌਲ ਸੀਗਾ, ਕਿਉਂਕਿ ਕਿਸਾਨ ਆਗੂਆਂ ਦੀ ਮੀਟਿੰਗ ਚੱਲ ਰਹੀ ਹੈ ਔਰ ਇਹ ਅੰਦੇਸ਼ਾ ਸੀਗਾ ਕਿ ਸ਼ਾਇਦ ਸਰਕਾਰ ਦੇ ਨਾਲ ਗੱਲਬਾਤ ਦਾ ਜਿਹੜਾ ਰਸਤਾ ਖੁੱਲੇਗਾ, ਪਰ ਉਸ ਦੌਰਾਨ ਹੀ ਬਿਲਕੁਲ ਸ਼ਾਂਤਮਈ ਮਾਹੌਲ ਦੇ ਦੌਰਾਨ ਹੀ ਹਰਿਆਣਾ ਦੇ ਵੱਲੋਂ ਗੋਲੇ ਸੁੱਟਣੇ ਸ਼ੁਰੂ ਕਰ ਦਿੱਤੇ ਗਏ ਨੇ। 30 ਤੋਂ ਵੱਧ ਗੋਲੇ ਪੰਜਾਬ ਦੀ ਹੱਦ ਦੇ ਵਿੱਚ ਹਰਿਆਣਾ ਵੱਲੋਂ ਸੁੱਟੇ ਗਏ ਨੇ। ਡਰੋਨ ਜੋ ਤੁਸੀਂ ਆਪਣੀ ਸਕਰੀਨ ਤੇ ਦੇਖ ਰਹੇ ਹੋ, ਇਹ ਡਰੋਨ ਪੰਜਾਬ ਦੀ ਹੱਦ ਦੇ ਅੰਦਰ ਆ ਕੇ ਕਾਫੀ ਹੱਦ ਤੱਕ, ਕਾਫੀ ਅੰਦਰ ਤੱਕ ਆ ਕੇ ਜਿਹੜੇ ਲੋਕਾਂ ਦੇ ਵਿੱਚ ਅਥਰੂ ਗੈਸ ਦੇ ਗੋਲੇ ਸੁੱਟ ਰਿਹਾ ਹੈ। ਇੱਕ ਪਾਸੇ ਮੀਟਿੰਗ ਚੱਲ ਰਹੀ ਹੈ ਕਿਸਾਨ ਆਗੂਆਂ ਦੀ, ਪੁਲਿਸ ਦੇ ਅਧਿਕਾਰੀਆਂ ਦੇ ਨਾਲ ਮੀਟਿੰਗ ਚੱਲ ਰਹੀ ਹੈ। ਉਮੀਦ ਕੀਤੀ ਜਾ ਰਹੀ ਸੀਗੀ ਕਿ ਸ਼ਾਇਦ ਸਰਕਾਰ ਗੱਲਬਾਤ ਦਾ ਕੋਈ ਰਸਤਾ ਖੋਲੇਗੀ, ਪਰ ਇਸ ਮੀਟਿੰਗ ਦੇ ਦੌਰਾਨ Shambhu Border ਤੇ ਸ਼ਾਂਤਮਈ ਮਾਹੌਲ ਬਣਿਆ ਹੋਇਆ ਸੀਗਾ। ਸਾਰੇ ਇਕੱਠੇ ਲੋਕਾਂ ਦੀ ਨਜ਼ਰ ਸੀਗੀ ਕਿ ਜੋ ਮੀਟਿੰਗ ਚੱਲ ਰਹੀ ਹੈਗੀ ਹੈ, ਮੀਟਿੰਗ ਤੋਂ ਬਾਅਦ ਸ਼ਾਇਦ ਗੱਲਬਾਤ ਦਾ ਰਸਤਾ ਖੁੱਲੇਗਾ, ਪਰ ਇਸ ਸਭ ਦੇ ਦੌਰਾਨ ਸ਼ਾਂਤ ਮਾਹੌਲ ਦੇ ਦੌਰਾਨ ਹੀ ਹਰਿਆਣਾ ਸਰਕਾਰ ਨੇ ਗੋਲੇ ਸੁੱਟਣੇ ਸ਼ੁਰੂ ਕਰ ਦਿੱਤੇ ਸ਼ਾਂਤ ਬੈਠੇ ਲੋਕਾਂ ਦੇ ਉੱਤੇ, ਜਦਕਿ ਇਸ ਸਮੇਂ ਕੋਈ ਇਸ ਤਰ੍ਹਾਂ ਦਾ ਮਾਹੌਲ ਨਹੀਂ ਸੀਗਾ ਕਿ ਗੋਲੇਬਾਰੀ ਕੀਤੀ ਜਾ ਸਕੇ। ਦੁਬਾਰਾ ਡਰੋਨ ਆ ਰਿਹਾ ਹੈ, ਦੁਬਾਰਾ ਇਹ ਤੁਸੀਂ ਆਪਣੀ ਸਕਰੀਨ ਤੇ ਦੇਖ ਰਹੇ ਹੋ। ਪਹਿਲਾਂ ਵੀ ਇੱਕ ਡਰੋਨ ਆਇਆ, ਉਸਨੇ ਕਰੀਬਨ 5 ਗੋਲੇ ਸੁੱਟੇ ਹੈ। ਹੁਣ ਤੁਸੀਂ ਦੇਖ ਸਕਦੇ ਹੋ ਕਿ ਇਹ ਡਰੋਨ ਉਹਨਾਂ ਲੋਕਾਂ ਨੂੰ ਟਾਰਗੇਟ ਕਰ ਰਿਹਾ ਹੈ ਜਿੱਥੇ ਤੱਕ ਲੋਕ ਇਕੱਠੇ ਹੋਏ ਨੇ ਔਰ ਭੀੜ ਦੇ ਵਿੱਚ ਖਾਸ ਤੌਰ ਤੇ ਟਾਰਗੇਟ ਕਰਕੇ ਭੀੜ ਦੇ ਵਿੱਚ ਅਥਰੂ ਗੈਸ ਦੇ ਗੋਲੇ ਸੁੱਟੇ ਜਾ ਰਹੇ ਨੇ। ਤੁਸੀਂ ਡਰੋਨ, ਇਹ ਹਰਿਆਣਾ ਦੀ ਫੋਰਸ ਵੱਲੋਂ ਭੇਜਿਆ ਗਿਆ ਡਰੋਨ ਹੈਗਾ ਜਿਹੜਾ ਆਇਡੈਂਟੀਫਾਈ ਕਰ ਰਿਹਾ ਹੈ ਕਿ ਕਿੱਥੇ ਲੋਕਾਂ ਦਾ ਇਕੱਠ ਜ਼ਿਆਦਾ ਹੈਗਾ ਔਰ ਲੋਕਾਂ ਦੇ ਜਿੱਥੇ ਇਕੱਠ ਹੈਗਾ ਪੰਜਾਬ ਦੀ ਹੱਦ ਦੇ ਵਿੱਚ, ਉਹਨਾਂ ਦੇ ਇਕੱਠ ਦੇ ਵਿੱਚ ਗੋਲੇ ਸੁੱਟੇ ਜਾ ਰਹੇ ਨੇ, ਇਸੇ ਮਨਸ਼ਾ ਦੇ ਨਾਲ ਕਿ ਲੋਕ ਜ਼ਖਮੀ ਵੀ ਹੋਣ ਤੇ ਅਥਰੂ ਗੈਸ ਦੇ ਨਾਲ ਜ਼ਿਆਦਾ ਪ੍ਰਭਾਵਿਤ ਵੀ ਹੋਣ। ਹਾਲਾਂਕਿ ਬਹੁਤ ਸਾਰੀਆਂ ਤਿਆਰੀਆਂ ਪੰਜਾਬ ਦੇ ਪਾਸੇ ਕਿਸਾਨਾਂ ਵੱਲੋਂ ਕੀਤੀਆਂ ਗਈਆਂ ਨੇ, ਪਰ ਬਾਵਜੂਦ ਇਸ ਦੇ ਲਗਾਤਾਰ ਪੰਜਾਬ ਦੇ ਲੋਕਾਂ ਨੂੰ ਟਾਰਗੇਟ ਕੀਤਾ ਜਾ ਰਿਹਾ ਹੈਗਾ। ਬਿਲਕੁਲ ਇਸ ਸਮੇਂ ਸ਼ਾਂਤਮਈ ਮਾਹੌਲ ਸੀਗਾ, ਕਿਉਂਕਿ ਦੂਸਰੇ ਪਾਸੇ ਕਿਸਾਨਾਂ ਦੀ ਮੀਟਿੰਗ ਕਰੀਬਨ 1 ਘੰਟੇ ਤੋਂ ਚੱਲ ਰਹੀ ਸੀ ਤੇ ਕਿਸਾਨਾਂ ਨੂੰ Shambhu Border ਤੇ ਆਸ ਸੀਗੀ ਕਿ ਮੀਟਿੰਗ ਦੇ ਵਿੱਚੋਂ ਕੋਈ ਸਾਰਥਕ ਨਤੀਜਾ ਨਿਕਲੇਗਾ, ਪਰ ਇਸ ਦੌਰਾਨ ਅਚਾਨਕ ਹੀ ਹਰਿਆਣਾ ਵੱਲੋਂ ਜਿਹੜਾ ਅਥਰੂ ਗੈਸ ਦੇ ਗੋਲੇ ਸੁੱਟਣੇ ਸ਼ੁਰੂ ਕਰ ਦਿੱਤੇ ਗਏ।
30 ਤੋਂ ਵੱਧ ਗੋਲੇ ਪੰਜਾਬ ਦੇ ਪਾਸੇ ਸੁੱਟੇ ਗਏ ਨੇ। Shambhu Border ਤੇ ਜਿਹੜੇ ਕਿਸਾਨ ਬੈਠੇ ਹੋਏ ਨੇ, ਉਹਨਾਂ ਦੇ ਵਿੱਚ 30 ਤੋਂ ਵੱਧ ਗੋਲੇ ਸੁੱਟੇ ਜਾ ਚੁੱਕੇ ਨੇ ਔਰ ਉਸ ਤੋਂ ਬਾਅਦ ਦੋ ਵਾਰੀ ਡਰੋਨ ਦੇ ਨਾਲ ਹਮਲੇ ਕੀਤੇ ਗਏ ਨੇ। ਪਹਿਲਾਂ ਵੀ ਇੱਕ ਡਰੋਨ Shambhu Border ਨੂੰ ਪੰਜਾਬ ਵਾਲੇ ਪਾਸੇ ਆਇਆ ਔਰ ਉਸ ਤੋਂ ਬਾਅਦ ਉਹਨੇ 5 ਦੇ ਕਰੀਬ ਗੋਲੇ ਸੁੱਟੇ ਵੱਖ-ਵੱਖ ਥਾਵਾਂ ਤੇ। ਦੂਸਰਾ ਡਰੋਨ ਜਿਹੜਾ ਹੈਗਾ ਦੁਬਾਰਾ ਭੇਜਿਆ ਗਿਆ ਔਰ ਇਹ ਵੀ ਜਿਹੜਾ ਹੈਗਾ ਗੋਲੇ ਸੁੱਟ ਰਹੇ। ਤੁਸੀਂ ਦੇਖ ਸਕਦੇ ਹੋ ਆਪਣੀ ਸਕਰੀਨ ਦੇ ਉੱਤੇ ਕਿ ਇਹ ਡਰੋਨ ਜਿਹੜੇ ਨੇ Shambhu Border ਤੋਂ ਪੰਜਾਬ ਦੇ ਪਾਸੇ ਗੋਲੇ ਸੁੱਟ ਰਹੇ ਨੇ। ਔਰ ਦੂਸਰਾ ਜਿਹੜਾ ਤੁਸੀਂ ਦੇਖ ਰਹੇ ਹੋ, ਇੱਕ ਕਾਊਂਟਰ ਜਿਹੜਾ ਪਲਾਨ ਤਿਆਰ ਕੀਤਾ ਹੈਗਾ ਕਿਸਾਨਾਂ ਵੱਲੋਂ, ਜਿਹੜੀਆਂ ਪਤੰਗਾਂ ਉਡਾਈਆਂ ਗਈਆਂ ਨੇ, ਇਹਨਾਂ ਦੇ ਜ਼ਰੀਏ ਕਿਸਾਨ ਕੋਸ਼ਿਸ਼ ਕਰ ਰਹੇ ਨੇ ਕਿ ਕਿਸੇ ਤਰ੍ਹਾਂ ਦੇ ਨਾਲ ਡਰੋਨਸ ਨੂੰ ਮਾਤ ਦਿੱਤੀ ਜਾ ਸਕੇ, ਉਹਨਾਂ ਨੂੰ ਸੁੱਟਿਆ ਜਾ ਸਕੇ। ਪਰ ਸਥਿਤੀ ਨੂੰ ਰਿਟੈਲੀਏਟ ਕੀਤਾ ਹੈਗਾ ਹਰਿਆਣਾ ਦੀ ਸਰਕਾਰ ਨੇ, ਹਰਿਆਣਾ ਦੀ ਫੋਰਸ ਨੇ, ਕਿਉਂਕਿ ਸ਼ਾਂਤ ਬੈਠੇ ਲੋਕਾਂ ਦੇ ਉੱਤੇ ਅਥਰੂ ਗੈਸ ਦੇ ਗੋਲੇ ਸੁੱਟੇ ਗਏ ਨੇ। ਕਿਉਂਕਿ ਇੱਕ ਪਾਸੇ ਮੀਟਿੰਗ ਚੱਲ ਰਹੀ ਹੈਗੀ ਹੈ ਕਿਸਾਨਾਂ ਦੀ, ਉਮੀਦ ਕੀਤੀ ਜਾ ਰਹੀ ਸੀਗੀ ਕਿ ਕੋਈ ਹੱਲ ਨਿਕਲੇਗਾ, ਪਰ ਸ਼ਾਂਤ ਬੈਠੇ ਲੋਕਾਂ ਦੇ ਉੱਤੇ ਗੋਲੇ ਸੁੱਟੇ ਗਏ ਨੇ। ਸਾਡੇ ਨਾਲ ਇੱਥੇ ਕਿਸਾਨ ਮੌਜੂਦ ਹੈਗੇ ਨੇ। ਇਸ ਸਮੇਂ ਤੇ ਮੀਟਿੰਗ ਚੱਲ ਰਹੀ ਸੀ, ਬਹੁਤ ਸ਼ਾਂਤ ਬੈਠੇ ਹੋਏ ਨੇ। ਇਹ ਤੇ ਹੁਣ ਬਿਲਕੁਲ ਤੁਹਾਨੂੰ ਲੱਗਦਾ ਉਕਸਾਉਣ ਦੀ ਕੋਸ਼ਿਸ਼ ਕਰ ਰਹੀ ਹੈ ਹਰਿਆਣਾ ਸਰਕਾਰ।
ਜਾਣ ਕੇ ਜੀ। ਹੁਣ ਤੁਸੀਂ ਦੇਖੋ, ਇੱਕ ਪਾਸੇ ਮੀਟਿੰਗ, ਇੱਕ ਪਾਸੇ ਗੋਲੇ ਸਿੱਟ ਰਹੇ, ਸਿਮਰਨ ਹੋ ਰਿਹਾ, ਜਾਪ ਹੋ ਰਿਹਾ, ਕੀ ਮਤਲਬ ਹੈ? ਜਬ ਮੀਟਿੰਗ ਹੋ ਰਹੀ, ਕਿਸਾਨ ਆਪਣੇ ਆਰਾਮ ਤੇ ਬੈਠੇ ਹੈ, ਸ਼ਾਂਤ ਹੋ ਗਿਆ ਬੈਠੇ, ਉਨਕੇ ਉੱਪਰ ਗੋਲੀ ਚਲਾ ਰਹੇ, ਗੋਲਾ ਚਲਾ ਰਹੇ ਹੁਣ।
ਇਹ ਕੀ ਤੁਸੀਂ ਦੇਖਦੇ ਹੈਗੇ, ਇਹਨੂੰ ਜਾਣ ਕੇ ਲੋਕਾਂ ਨੂੰ ਟਾਰਗੇਟ ਕਰ ਰਹੇ ਆ, ਉਕਸਾਉਣ ਦੀ ਕੋਸ਼ਿਸ਼ ਕਰ ਰਹੇ ਆ ਕਿ ਜਿਹੜੇ ਸ਼ਾਂਤ ਬੈਠੇ ਨੇ ਉਹ ਬਾਰਡਰ ਵੱਲ ਨੂੰ ਆਉਣ?
ਜਾਣ ਕੇ ਵੀ ਆਪਸ ਵਿੱਚ ਭਿੜ ਕੇ ਮਰੇ, ਆਪਸ ਵਿੱਚ ਭਿੜ ਕੇ ਮਰੇ, ਡਰਦੇ ਇੱਥੇ ਆਵੇਂ ਨਾ, ਸ਼ਾਂਤੀ ਦੇ ਬੈਠੇ, ਸ਼ਾਂਤੀ ਦੇ ਬੈਠੇ, ਕੀ ਮਤਲਬ?
ਹਾਂ
ਜੇ ਦੱਸਦੀ ਆ ਵੀ ਅਸੀਂ ਅੱਜ ਮੀਟਿੰਗ ਹੈ ਸਾਡੀ, ਫਿਰ ਕੀ ਮਤਲਬ ਗੋਲੇ ਸਿੱਟਣੇ ਦਾ?
ਹੂੰ ਹੂੰ ਸੋ ਇਹ ਸ਼ਾਂਤ ਬੈਠੇ ਲੋਕਾਂ ਦੇ ਉੱਤੇ, ਕਿਉਂਕਿ ਸਾਰੇ ਮੀਡੀਆ ਦੀ ਨਜ਼ਰ ਸੀਗੀ ਕਿ ਬਹੁਤ ਸ਼ਾਂਤ ਬੈਠੇ ਹੋਏ ਨੇ ਕਿਸਾਨ ਇਸ ਸਮੇਂ, ਕਿਉਂਕਿ ਮੀਟਿੰਗ ਚੱਲ ਰਹੀ ਹੈਗੀ ਹੈ ਕਿਸਾਨ ਲੀਡਰਾਂ ਦੀ ਪੰਜਾਬ ਪੁਲਿਸ ਦੇ ਅਧਿਕਾਰੀਆਂ ਦੇ ਨਾਲ। ਉਮੀਦ ਸੀਗੀ ਕਿ ਮੀਟਿੰਗ ਦਾ ਸ਼ਾਇਦ ਸਰਕਾਰ ਦੇ ਨਾਲ ਗੱਲਬਾਤ ਦਾ ਕੋਈ ਰਸਤਾ ਨਿਕਲੇਗਾ, ਪਰ ਬਿਲਕੁਲ ਸ਼ਾਂਤ ਬੈਠੇ ਲੋਕਾਂ ਦੇ ਉੱਤੇ ਸਤਨਾਮ ਵਾਹਿਗੁਰੂ ਦਾ ਜਾਪ ਚੱਲ ਰਿਹਾ ਸੀਗਾ। ਦੂਸਰੇ ਪਾਸੇ 30 ਤੋਂ ਵੱਧ ਗੋਲੇ, 30 ਤੋਂ ਵੱਧ ਗੋਲੇ ਹਰਿਆਣਾ ਦੀ ਫੋਰਸ ਵੱਲੋਂ ਸੁੱਟੇ ਗਏ ਨੇ ਪੰਜਾਬ ਦੀ ਹੱਦ ਦੇ ਅੰਦਰ, ਪੰਜਾਬ ਦੇ ਸ਼ਾਂਤ ਬੈਠੇ ਕਿਸਾਨਾਂ ਦੇ ਉੱਤੇ। ਸਾਰੇ ਮੀਡੀਆ ਦੀ ਵੀ ਇਸ ਸਮੇਂ ਨਜ਼ਰ ਸੀਗੀ ਕਿ ਕੁਛ ਨਹੀਂ ਹੋ ਰਿਹਾ। ਲੋਕ ਲੰਗਰ ਖਾਣਾ ਸ਼ੁਰੂ ਹੋ ਗਏ ਸੀਗੇ, ਇੱਕ ਪਾਸੇ ਲੋਕ ਸਤਨਾਮ ਵਾਹਿਗੁਰੂ ਦਾ ਜਾਪ ਕਰ ਰਹੇ ਨੇ ਤੇ ਤੀਸਰੇ ਪਾਸੇ ਜਿਹੜੀ ਹੈਗੀ ਹੈ ਕਿਸਾਨ ਲੀਡਰਾਂ ਦੀ ਮੀਟਿੰਗ ਚੱਲ ਰਹੀ ਸੀ ਤੇ ਅਚਾਨਕ ਹੀ ਹਰਿਆਣਾ ਦੇ ਫੋਰਸ ਵੱਲੋਂ ਗੋਲੇ ਸੁੱਟਣੇ ਸ਼ੁਰੂ ਕਰ ਦਿੱਤੇ ਗਏ। ਇਹ ਗੋਲੇ ਸੁੱਟਣੇ ਕਰੀਬਨ 4 ਘੰਟੇ ਪਹਿਲੇ ਵੀ ਸ਼ੁਰੂ ਕੀਤੇ ਗਏ ਸੀਗੇ, ਜਿਸ ਸਮੇਂ ਕਰੀਬਨ 11:30 ਵਜੇ ਦੇ ਕਰੀਬ ਵੀ 10 ਤੋਂ ਵੱਧ ਗੋਲੇ ਉਸ ਸਮੇਂ ਸੁੱਟੇ ਗਏ ਜਦੋਂ ਪੰਜਾਬ ਦੇ ਜਿਹੜੇ ਕਿਸਾਨ ਲੀਡਰ ਨੇ ਮੰਚ ਤੇ ਹਜੇ ਸੰਬੋਧਨ ਕਰ ਰਹੇ ਸੀਗੇ। ਮੰਚ ਤੇ ਸੰਬੋਧਨ ਚੱਲ ਰਿਹਾ ਸੀਗਾ, ਕਿਸੇ ਤਰ੍ਹਾਂ ਦੀ ਕੋਈ ਹਰਕਤ ਨਹੀਂ ਸੀ। ਉਸ ਸਮੇਂ ਵੀ ਹਰਿਆਣਾ ਫੋਰਸ ਵੱਲੋਂ ਪੰਜਾਬ ਦੇ ਪਾਸੇ 10 ਦੇ ਕਰੀਬ ਗੋਲੇ ਸੁੱਟੇ ਗਏ। ਪਰ ਹੁਣ ਜਿਸ ਸਮੇਂ ਗੋਲੇ ਸੁੱਟੇ, ਇਹ ਮੀਟਿੰਗ ਚੱਲ ਰਹੀ ਸੀ, ਸਾਰੇ ਕਿਸਾਨ ਵੀ ਜਿਹੜਾ ਇਕੱਠ ਹੋਇਆ, ਉਹਨਾਂ ਦੀ ਨਜ਼ਰ ਸੀਗੀ ਕਿ ਮੀਟਿੰਗ ਦੇ ਵਿੱਚੋਂ ਸ਼ਾਇਦ ਕੋਈ ਸੁਖਾਲਾ ਸੁਨੇਹਾ ਨਿਕਲੇਗਾ, ਸ਼ਾਇਦ ਸਰਕਾਰ ਗੱਲਬਾਤ ਦੇ ਰਸਤੇ ਨਾਲ ਕੋਈ ਮਸਲਾ ਹੱਲ ਕਰਨ ਦੀ ਕੋਸ਼ਿਸ਼ ਕਰੇਗੀ। ਪਰ ਇਸ ਦੌਰਾਨ ਹਰਿਆਣਾ ਦੀ ਫੋਰਸ ਨੇ ਗੋਲੇ ਸੁੱਟਣੇ ਸ਼ੁਰੂ ਕਰ ਦਿੱਤੇ, ਅਥਰੂ ਗੈਸ ਦੇ ਗੋਲੇ ਸੁੱਟੇ, 30 ਤੋਂ ਵੱਧ ਗੋਲੇ ਤੇ ਦੋ ਡਰੋਨ ਭੇਜੇ ਗਏ। ਪਹਿਲੇ ਡਰੋਨ ਨੇ 5 ਗੋਲੇ ਸੁੱਟੇ ਔਰ ਖਾਸ ਤੌਰ ਤੇ ਉਸ ਜਗ੍ਹਾ ਤੇ ਗੋਲੇ ਸੁੱਟੇ ਗਏ ਜਿੱਥੇ ਕਿਸਾਨਾਂ ਦਾ ਇਕੱਠ ਸੀਗਾ, ਜਿੱਥੇ ਜਾਪ ਵੀ ਚੱਲ ਰਿਹਾ ਸੀ ਜਾਂ ਜ਼ਿਆਦਾਤਰ ਲੋਕ ਕਿਸਾਨ ਵੈਸੇ ਬੈਠ ਕੇ ਆਪਣੇ ਲੀਡਰਾਂ ਦੇ ਅਗਲੇ ਸੰਦੇਸ਼ ਦਾ ਇੰਤਜ਼ਾਰ ਕਰ ਰਹੇ ਸੀਗੇ। ਸ਼ਾਂਤ ਬੈਠੇ ਲੋਕਾਂ ਦੇ ਉੱਤੇ ਪਹਿਲੇ 5 ਗੋਲੇ ਸੁੱਟੇ ਗਏ, ਫਿਰ ਇੱਕ ਦੂਸਰਾ ਡਰੋਨ ਆਇਆ, 2 ਗੋਲੇ ਉਸਨੇ ਸੁੱਟੇ। ਹਾਲਾਂਕਿ ਮੀਟਿੰਗ ਹਜੇ ਚੱਲ ਰਹੀ ਹੈਗੀ ਹੈ, ਮੀਟਿੰਗ ਦੇ ਵਿੱਚੋਂ ਕੀ ਨਤੀਜਾ ਨਿਕਲੇਗਾ ਇਹ ਅਸੀਂ ਥੋੜੀ ਦੇਰ ਬਾਅਦ ਤੁਹਾਨੂੰ ਅਪਡੇਟ ਜ਼ਰੂਰ ਦਵਾਂਗੇ। ਪਰ ਇੰਨਾ ਜ਼ਰੂਰ ਹੈਗਾ ਕਿ ਹਰਿਆਣਾ ਦੀ ਸਰਕਾਰ ਵੱਲੋਂ ਗੋਲੇ ਸੁੱਟੇ ਜਾ ਰਹੇ ਨੇ। ਅਜੇ ਵੀ ਆਵਾਜ਼ ਜਿਹੜੀ ਹੈਗੀ ਆ ਬਿਲਕੁਲ ਬਾਰਡਰ ਤੇ ਜ਼ੀਰੋ ਲਾਈਨ ਤੇ ਆਵਾਜ਼ ਆ ਰਹੀ ਹੈ। ਅਸੀਂ ਤੁਹਾਨੂੰ ਇੱਕ ਵਾਰੀ ਦ੍ਰਿਸ਼ ਦਿਖਾਉਂਦੇ, ਸ਼ਾਇਦ ਤੁਹਾਨੂੰ ਜ਼ੂਮ ਕਰਕੇ ਦਿਖਾਉਂਦੇ ਆ, ਧੂਆਂ ਉੱਠਦਾ ਹੋਇਆ ਸ਼ਾਇਦ ਤੁਹਾਨੂੰ ਦਿਖਾਈ ਦੇਵੇਗਾ। ਗੋਲੇ ਅਜੇ ਵੀ ਜਿਹੜੇ ਹੈਗੇ ਆ ਹਰਿਆਣਾ ਦੀ ਫੋਰਸ ਵੱਲੋਂ ਪੰਜਾਬ ਵਾਲੇ ਪਾਸੇ ਕਿਸਾਨਾਂ ਤੇ ਸੁੱਟੇ ਜਾ ਰਹੇ ਨੇ। ਇਹ ਆਵਾਜ਼ ਤੁਸੀਂ ਸੁਣ ਰਹੇ ਹੋ ਤੇ ਇਹ ਗੋਲਿਆਂ ਦੀ ਆਵਾਜ਼ ਤੁਸੀਂ ਸੁਣ ਪਾ ਰਹੇ ਹੋ। ਤੁਸੀਂ ਉਹ ਹਵਾ ਦੇ ਵਿੱਚ ਦੇਖ ਸਕਦੇ ਹੋ ਕਿਸ ਤਰ੍ਹਾਂ ਦੇ ਨਾਲ ਦੂਰ ਤੱਕ ਟਾਰਗੇਟ ਕਰਕੇ ਜਿੱਥੋਂ ਤੱਕ ਸ਼ਾਇਦ ਕੋਈ ਵੀ ਹਲਚਲ ਜਿਹੜੀ ਹੈਗੀ ਹੈ ਉਸ ਡਿਸਟਰਬ ਨਹੀਂ ਕਰ ਸਕਦੀ ਹੈਗੀ, ਉੱਥੋਂ ਤੱਕ ਜਿਹੜੇ ਆ ਟਾਰਗੇਟ ਕਰਕੇ ਅਥਰੂ ਗੈਸ ਦੇ ਗੋਲੇ ਫਾਇਰ ਕੀਤੇ ਜਾ ਸਕਦੇ। ਤੁਸੀਂ ਡਰੋਨ ਦੇਖ ਰਹੇ ਹੋ, ਇਹ ਤੀਸਰਾ ਡਰੋਨ ਹੈਗਾ, ਤੀਸਰੀ ਵਾਰੀ ਜਿਹੜਾ ਹੈਗਾ ਇਹ ਡਰੋਨ ਜਿਹੜਾ ਉਹ ਭੇਜਿਆ ਜਾ ਰਿਹਾ ਪੰਜਾਬ ਦੇ ਵਿੱਚ। ਇਹ ਡਰੋਨ ਖਾਸ ਤੌਰ ਤੇ ਉਹਨਾਂ ਥਾਵਾਂ ਨੂੰ ਟਾਰਗੇਟ ਕਰਦਾ ਹੈਗਾ ਜਿੱਥੇ ਉਹਨਾਂ ਨੂੰ ਕੈਮਰੇ ਦੇ ਜ਼ਰੀਏ, ਡਰੋਨ ਦੇ ਕੈਮਰੇ ਦੇ ਜ਼ਰੀਏ ਵੱਧ ਲੋਕ ਨਜ਼ਰ ਆਉਂਦੇ ਨੇ। ਉੱਥੇ ਲੋਕਾਂ ਨੂੰ ਟਾਰਗੇਟ ਕਰਕੇ ਲੋਕਾਂ ਦੇ ਵਿਚਕਾਰ ਡਰੋਨ ਦੇ ਜ਼ਰੀਏ ਗੋਲੇ ਸੁੱਟੇ ਜਾ ਰਹੇ ਨੇ। ਇਹ ਤੀਸਰਾ ਡਰੋਨ ਹੈ ਔਰ ਉੱਥੋਂ ਤੁਸੀਂ ਦੇਖ ਸਕਦੇ ਹੋ ਗੋਲਾ ਸੁੱਟਿਆ ਗਿਆ ਉਸ ਡਰੋਨ ਦੇ ਵਿੱਚੋਂ, ਦੋ ਗੋਲੇ। ਇਹ ਤੁਸੀਂ ਡਰੋਨ ਦੇਖ ਰਹੇ ਹੋ, ਇਹ ਤੀਸਰਾ ਡਰੋਨ ਹੈਗਾ ਜਿਹੜਾ ਆ ਕੇ ਟਾਰਗੇਟ ਕਰਕੇ ਲੋਕਾਂ ਨੂੰ, ਪੰਜਾਬ ਦੇ ਕਿਸਾਨਾਂ ਨੂੰ ਟਾਰਗੇਟ ਕਰਕੇ ਜਿਹੜਾ ਹੈਗਾ ਗੋਲੇ ਸੁੱਟ ਰਿਹਾ। ਤੁਸੀਂ ਆਪਣੀ ਆਲੇ ਦੁਆਲੇ ਸਕਰੀਨ ਤੇ ਦੇਖ ਸਕਦੇ ਹੋ, ਜਿਹੜੇ ਲੋਕ ਨੇ ਕਿਸੇ ਤਰ੍ਹਾਂ ਦਾ ਜਵਾਬੀ ਕਾਰਵਾਈ ਨਹੀਂ ਕਰ ਰਹੇ। ਪੰਜਾਬ ਦੇ ਜਿਹੜੇ ਕਿਸਾਨ ਧਰਨੇ ਤੇ ਬੈਠੇ ਨੇ, ਉਹਨਾਂ ਵੱਲੋਂ ਕਿਸੇ ਤਰ੍ਹਾਂ ਦੀ ਜਵਾਬੀ ਕਾਰਵਾਈ ਵੀ ਨਹੀਂ ਕੀਤੀ ਜਾ ਰਹੀ ਔਰ ਉਹਨਾਂ ਦੇ ਉੱਤੇ ਗੋਲੇ ਸੁੱਟੇ ਜਾ ਰਹੇ ਨੇ। ਕਿਸਾਨ ਸਿਰਫ ਖੜ ਕੇ ਦੇਖ ਰਹੇ ਨੇ ਕਿ ਕਿਸ ਤਰ੍ਹਾਂ ਉਹਨਾਂ ਦੇ ਉੱਤੇ ਡਰੋਨ ਦੇ ਜ਼ਰੀਏ ਗੋਲੇ ਸੁੱਟੇ ਜਾ ਰਹੇ ਨੇ ਜਾਂ ਉੱਥੋਂ ਬਾਰਡਰ ਪਾਰ ਤੋਂ ਜਿਹੜੇ ਗੋਲੇ ਫਾਇਰ ਕੀਤੇ ਜਾ ਰਹੇ ਨੇ। ਡਰੋਨ ਤੁਸੀਂ ਆਪਣੀ ਸਕਰੀਨ ਤੇ ਦੇਖ ਰਹੇ ਹੋ, ਤੀਸਰਾ ਡਰੋਨ ਹੈਗਾ ਜਿਹੜਾ ਗੋਲੇ ਸੁੱਟ ਰਿਹਾ। ਹਾਲਾਂਕਿ ਡਰੋਨ ਨੂੰ ਜਿਹੜਾ ਹੈਗਾ ਨਿਸ਼ਫਲ ਕਰਨ ਦੇ ਲਈ, ਡਰੋਨ ਨੂੰ ਸੁੱਟਣ ਦੇ ਲਈ ਕੁਝ ਕਿਸਾਨਾਂ ਵੱਲੋਂ ਪਤੰਗਾਂ ਜ਼ਰੂਰ ਉਡਾਈਆਂ ਗਈਆਂ ਨੇ, ਪਰ ਇਸ ਦਾ ਕੋਈ ਅਸਰ ਨਹੀਂ ਹੋ ਪਾ ਰਿਹਾ। ਡਰੋਨ ਆਸਾਨੀ ਦੇ ਨਾਲ ਆ ਰਹੇ ਨੇ ਤੇ ਗੋਲੇ ਸੁੱਟ ਕੇ ਵਾਪਸ ਜਾ ਰਹੇ ਨੇ ਲਗਾਤਾਰ। ਕਰੀਬਨ ਹੁਣ ਪਹਿਲਾਂ 30 ਤੋਂ ਵੱਧ ਗੋਲੇ ਸੁੱਟੇ ਗਏ ਸੀਗੇ ਤੇ ਜਿਹੜੇ ਹੁਣ ਡਰੋਨ ਦੁਬਾਰਾ ਆਏ ਨੇ, ਡਰੋਨ ਆਏ ਨੇ ਜਾਂ ਜਿਹੜੇ ਗੋਲੇ ਫਾਇਰ ਕੀਤੇ ਗਏ ਨੇ, ਕਰੀਬਨ 15-16 ਗੋਲੇ ਦੁਬਾਰਾ ਫਾਇਰ ਕੀਤੇ ਜਾ ਚੁੱਕੇ ਨੇ Shambhu Border ਤੇ ਕਿਸਾਨਾਂ ਦੇ ਉੱਤੇ।
ਦੂਸਰੇ ਪਾਸੇ ਖਾਸ ਗੱਲ ਹੈ ਕਿ ਮੀਟਿੰਗ ਇਸ ਸਮੇਂ ਜਾਰੀ ਹੈਗੀ ਹੈ, ਕਿਸਾਨਾਂ ਦੀ ਮੀਟਿੰਗ ਜਾਰੀ ਹੈ। ਤੁਸੀਂ ਦੇਖ ਸਕਦੇ ਹੋ, ਝੰਡੇ ਤੁਹਾਨੂੰ ਨਜ਼ਰ ਆਉਣਗੇ ਇੱਥੇ ਕਿਸਾਨਾਂ ਦੇ, ਤੇ ਕਿਸੇ ਤਰ੍ਹਾਂ ਦਾ ਕਿਸਾਨਾਂ ਦੇ ਵੱਲੋਂ ਜਵਾਬੀ ਕਾਰਵਾਈ ਨਹੀਂ ਕੀਤੀ ਜਾ ਰਹੀ ਤੇ ਸ਼ਾਂਤ ਖੜੇ ਲੋਕਾਂ ਦੇ ਉੱਤੇ ਤੁਸੀਂ ਆਪਣੀ ਸਕਰੀਨ ਤੇ ਵੀ ਦੇਖ ਰਹੇ ਹੋ, ਲੋਕ ਸਿਰਫ ਦੇਖ ਰਹੇ ਨੇ ਖੜੇ ਹੋ ਕੇ ਕਿ ਉਹਨਾਂ ਤੇ ਕਿਸ ਤਰ੍ਹਾਂ ਦੇ ਨਾਲ ਸ਼ੈਲਿੰਗ ਕੀਤੀ ਜਾ ਰਹੀ ਹੈ, ਕਿਸ ਤਰ੍ਹਾਂ ਉਹਨਾਂ ਤੇ ਗੋਲੇ ਸੁੱਟੇ ਜਾ ਰਹੇ ਨੇ। ਆਵਾਜ਼ ਆ ਰਹੀ ਹੈ, ਕਰੀਬਨ 40 ਤੋਂ ਵੱਧ ਗੋਲੇ ਹੁਣ ਤੱਕ ਜਿਹੜੇ ਹੈ ਕਿਸਾਨਾਂ ਦੇ ਉੱਤੇ ਸੁੱਟੇ ਜਾ ਚੁੱਕੇ ਨੇ ਹਰਿਆਣਾ ਦੀ ਫੋਰਸ ਵੱਲੋਂ। ਔਰ ਇਹ ਸਾਰੇ ਗੋਲੇ, ਹੈਰਾਨਗੀ ਦੀ ਗੱਲ ਇਹ ਹੈ ਕਿ ਸਾਰੇ ਗੋਲੇ ਉਸ ਸਮੇਂ ਸੁੱਟੇ ਗਏ ਜਦੋਂ ਪੰਜਾਬ ਦੇ ਵੱਲੋਂ ਕਿਸੇ ਕਿਸਮ ਦੇ ਧਰਨਾਕਾਰੀਆਂ ਵੱਲੋਂ ਕੋਈ ਮੂਵਮੈਂਟ ਨਹੀਂ ਕੀਤੀ ਗਈ। ਮੰਚ ਦੇ ਲਾਗੇ ਸਤਨਾਮ ਵਾਹਿਗੁਰੂ ਦਾ ਜਾਪ ਚੱਲ ਰਿਹਾ ਸੀਗਾ, ਕਿਸਾਨ ਲੰਗਰ ਛਕ ਰਹੇ ਨੇ ਜਾਂ ਕਿਸਾਨ ਉਸ ਤਰ੍ਹਾਂ ਦੇ ਨਾਲ ਬੈਠੇ ਹੋਏ ਨੇ ਤੇ ਇੰਤਜ਼ਾਰ ਕਰ ਰਹੇ ਨੇ ਕਿ ਜਿਹੜੀ ਕਿਸਾਨਾਂ ਦੇ ਲੀਡਰਾਂ ਦੀ, ਜਗਜੀਤ ਸਿੰਘ ਡੱਲੇਵਾਲ, ਸਰਵਨ ਸਿੰਘ ਪੰਧੇਰ, ਸੁਰਜੀਤ ਸਿੰਘ ਫੂਲ ਹੁਣਾਂ ਦੀ ਜਿਹੜੀ ਮੀਟਿੰਗ ਚੱਲ ਰਹੀ ਹੈਗੀ ਹੈ ਪੰਜਾਬ ਪੁਲਿਸ ਦੇ ਅਧਿਕਾਰੀਆਂ ਦੇ ਨਾਲ, ਉਸ ਮੀਟਿੰਗ ਦੇ ਵਿੱਚੋਂ ਕੀ ਨਤੀਜਾ ਨਿਕਲੇਗਾ, ਇਸ ਦਾ ਇੰਤਜ਼ਾਰ ਕੀਤਾ ਜਾ ਰਿਹਾ ਸੀਗਾ। ਪਰ ਅਚਾਨਕ ਹੀ ਹਰਿਆਣਾ ਦੀ ਫੋਰਸ ਵੱਲੋਂ ਜਿਹੜੇ ਆ ਅਥਰੂ ਗੈਸ ਦੇ ਗੋਲੇ ਸੁੱਟਣੇ ਸ਼ੁਰੂ ਕਰ ਦਿੱਤੇ ਗਏ। ਇਹ ਦਿਨ, ਅੱਜ ਦੇ ਦਿਨ ਦੇ ਵਿੱਚ ਇਹ ਦੂਸਰੀ ਵਾਰ ਹੈਗਾ। ਕਰੀਬਨ ਪਹਿਲਾਂ ਵੀ 11 11:30 ਦੇ ਵਜੇ ਦੇ ਕਰੀਬ ਜਿਹੜੇ ਹਰਿਆਣਾ ਨੇ ਅਚਾਨਕ ਗੋਲੇ ਸੁੱਟਣੇ ਸ਼ੁਰੂ ਕਰ ਦਿੱਤੇ ਗਏ ਸੀ। ਉਹ ਵੀ ਉਦੋਂ ਗੋਲੇ ਸੁੱਟੇ ਗਏ ਜਦੋਂ ਪੰਜਾਬ ਦੇ ਕਿਸਾਨਾਂ ਵੱਲੋਂ ਕੋਈ ਮੂਵਮੈਂਟ ਨਹੀਂ ਕੀਤੀ ਗਈ, ਕੋਈ ਮੂਵਮੈਂਟ ਨਹੀਂ ਕੀਤੀ ਗਈ। ਉਸ ਸਮੇਂ ਪੰਜਾਬ ਦੇ ਜਿਹੜੇ ਕਿਸਾਨ ਲੀਡਰ ਨੇ ਮੰਚ ਤੇ ਸੰਬੋਧਨ ਕਰ ਰਹੇ ਸੀ ਆਪਣੇ ਲੀਡਰਾਂ ਨੂੰ ਤੇ ਹਰਿਆਣਾ ਦੀ ਫੋਰਸ ਵੱਲੋਂ ਗੋਲੇ ਸੁੱਟਣੇ ਸ਼ੁਰੂ ਕਰ ਦਿੱਤੇ ਗਏ। ਤੇ ਹੁਣ ਵੀ ਇਸ ਸਮੇਂ ਜਿਹੜਾ ਹੈਗਾ, ਹੁਣ ਵੀ ਇਸ ਸਮੇਂ ਜਿਹੜੇ ਹੈਗੇ ਆ ਮੀਟਿੰਗ ਚੱਲ ਰਹੀ ਹੈਗੀ ਆ। ਧਰਨੇ ਦੇ ਉੱਤੇ ਕੋਈ ਵੀ ਹਲ ਨਹੀਂ ਚੱਲ, ਹਰ ਧਰਨੇ ਦੇ ਉੱਤੇ ਕਿਸੇ ਤਰ੍ਹਾਂ ਦੀ ਜਵਾਬੀ ਕਾਰਵਾਈ ਨਹੀਂ ਕੀਤੀ ਜਾ ਰਹੀ, ਪਰ ਹਰਿਆਣਾ ਸਰਕਾਰ ਨੇ ਗੋਲੇ ਸੁੱਟਣੇ ਸ਼ੁਰੂ ਕੀਤੇ ਨੇ। ਡਰੋਨ ਤੁਸੀਂ ਦੇਖ ਸਕਦੇ ਹੋ ਤੁਹਾਡੀ ਸਕਰੀਨ ਤੇ, ਅਸੀਂ ਤਿੰਨ ਡਰੋਨ ਹੁਣ ਤੱਕ ਜਿਹੜੇ ਪੰਜਾਬ ਵਾਲੇ ਪਾਸੇ ਆ ਕੇ ਕਿਸਾਨਾਂ ਦੇ ਉੱਤੇ ਗੋਲੇ ਸੁੱਟ ਚੁੱਕੇ ਨੇ, ਪਰ ਫਾਇਰਿੰਗ ਦੀ ਆਵਾਜ਼ ਜਿਹੜੀ ਹੈ ਤੁਸੀਂ ਦੇਖ ਸਕਦੇ ਹੋ ਆਪਣੀ ਸਕਰੀਨ ਤੇ। ਔਰ ਇਹ ਚੌਥਾ ਡਰੋਨ, ਇਹ ਚੌਥੀ ਵਾਰੀ ਹੈਗਾ ਜਿਹੜਾ ਡਰੋਨ ਦੁਬਾਰਾ ਪੰਜਾਬ ਵਾਲੇ ਪਾਸੇ ਆ ਰਿਹਾ ਹੈ ਔਰ ਖਾਸ ਤੌਰ ਤੇ ਡਰੋਨ ਦੇ ਕੈਮਰੇ ਦੇ ਜ਼ਰੀਏ ਉਹਨਾਂ ਥਾਵਾਂ ਨੂੰ ਟਾਰਗੇਟ ਕੀਤਾ ਜਾ ਰਿਹਾ ਹੈ ਜਿਨ੍ਹਾਂ ਥਾਵਾਂ ਦੇ ਉੱਤੇ ਇਕੱਠ ਜ਼ਿਆਦਾ ਹੈਗਾ। ਤੁਸੀਂ ਡਰੋਨ ਵੀ ਸਕਰੀਨ ਤੋਂ ਆਉਂਦਾ ਹੋਇਆ ਦੇਖ ਰਹੇ ਹੋ ਔਰ ਥੱਲੇ ਲੋਕਾਂ ਨੂੰ ਵੀ ਦੇਖ ਰਹੇ ਹੋ। ਕਿਸੇ ਤਰ੍ਹਾਂ ਦੀ ਜਵਾਬੀ ਕਾਰਵਾਈ ਨਹੀਂ ਕੀਤੀ ਜਾ ਰਹੀ, ਲੋਕ ਸਿਰਫ ਆਪਣਾ ਬਚਾਅ ਕਰ ਰਹੇ ਨੇ। ਪਰ ਇਹ ਡਰੋਨ ਬਾਰ-ਬਾਰ ਪੰਜਾਬ ਦੇ ਪਾਸੇ ਆ ਰਹੇ ਨੇ ਜਿੱਥੇ ਕਿਸਾਨ ਬੈਠੇ ਹੋਏ ਨੇ ਔਰ ਉਹਨਾਂ ਥਾਵਾਂ ਨੂੰ ਟਾਰਗੇਟ ਕੀਤਾ ਜਾ ਰਿਹਾ ਹੈ ਜਿੱਥੇ ਇਕੱਠ ਜ਼ਿਆਦਾ ਹੈਗਾ। ਡਰੋਨ ਦੇ ਕੈਮਰੇ ਦੇ ਵਿੱਚ ਦੇਖ ਕੇ ਜਿੱਥੇ ਇਕੱਠ ਜ਼ਿਆਦਾ ਹੁੰਦਾ, ਉਸੇ ਜਗ੍ਹਾ ਤੇ ਬੰਬ ਸੁੱਟੇ ਜਾਂਦੇ ਨੇ। ਤੁਸੀਂ ਦੇਖ ਰਹੇ ਹੋ, ਉਹ ਇਹ ਪਤੰਗਾਂ ਦੇ ਜ਼ਰੀਏ ਡਰੋਨ ਦੇ ਟਾਰਗੇਟ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਪਰ ਡਰੋਨ ਨੂੰ ਜ਼ਿਆਦਾ ਉਚਾਈ ਤੇ ਲੈ ਗਏ ਨੇ। ਡਰੋਨ ਨੂੰ ਪਤੰਗਾਂ ਦੀ ਉਚਾਈ ਤੋਂ ਜ਼ਿਆਦਾ ਉੱਚਾ ਲੈ ਕੇ ਗਏ ਨੇ। ਰਿਮੋਟ ਦੇ ਨਾਲ ਡਰੋਨ ਕੰਟਰੋਲ ਹੁੰਦਾ ਹੈ। ਤੁਸੀਂ ਆਪਣੀ ਸਕਰੀਨ ਤੇ ਦੇਖ ਰਹੇ ਹੋ, ਡਰੋਨ ਨੂੰ ਜ਼ਿਆਦਾ ਉੱਚਾ ਲੈ ਕੇ ਗਏ ਨੇ ਤੇ ਭੀੜ ਦੇ ਕਰੀਬ ਆ ਰਿਹਾ ਨੇ। ਤੁਹਾਨੂੰ ਮੈਂ ਸਕਰੀਨ ਤੇ ਉੱਤੋਂ ਦਿਖਾਣਾ, ਜਿਸ ਸਮੇਂ ਜਿਸ ਜਗ੍ਹਾ ਤੇ ਡਰੋਨ ਹੈਗਾ ਉਸ ਤੇ ਥੱਲੇ ਬਿਲਕੁਲ ਇੰਨੀ ਭੀੜ ਜਿਹੜੀ ਹੈਗੀ ਆ ਕਿਸਾਨਾਂ ਦੀ ਖੜੀ ਹੈ ਔਰ ਉਸੇ ਜਗ੍ਹਾ ਦੇ ਉੱਤੇ ਟਾਰਗੇਟ ਕੀਤਾ ਜਾ ਰਿਹਾ ਕਿ ਜਿੱਥੇ ਭੀੜ ਜ਼ਿਆਦਾ ਹੈਗੀ ਆ ਉਹਨਾਂ ਦੇ ਵਿੱਚ ਹੀ ਗੋਲੇ ਨੂੰ ਸੁੱਟਿਆ ਜਾ ਸਕੇ। ਡਰੋਨ ਤੁਸੀਂ ਦੇਖੋ ਕਿੰਨੀ ਨਜ਼ਦੀਕ ਜਿਹੜਾ ਹੈਗਾ, ਇਹ ਥੱਲੇ ਲੋਕ ਖੜੇ ਨੇ ਔਰ ਬਿਲਕੁਲ ਭੀੜ ਦੇ ਉੱਤੇ ਜਿਹੜਾ ਉਹ ਡਰੋਨ ਇਸ ਸਮੇਂ ਆਪਣਾ ਟਾਰਗੇਟ ਲੈ ਚੁੱਕਿਆ ਹੈਗਾ। ਇਹ ਬਿਲਕੁਲ ਭੀੜ ਦੇ ਉੱਪਰ ਇਸ ਸਮੇਂ ਡਰੋਨ ਆ ਚੁੱਕਿਆ ਹੈਗਾ ਔਰ ਟਾਰਗੇਟ ਕੀਤਾ ਜਾ ਰਿਹਾ ਕਿ ਜਿੱਥੇ ਵੱਧ ਲੋਕ ਖੜੇ ਨੇ ਉਸੇ ਜਗ੍ਹਾ ਦੇ ਉੱਤੇ ਜਿਹੜਾ ਹੈਗਾ ਬੰਬ ਸੁੱਟੇ ਜਾ ਸਕਣ। ਬਹੁਤ ਹੀ ਸ਼ਰਮਨਾਕ ਕਾਰਵਾਈ ਇਸ ਨੂੰ ਕਿਹਾ ਜਾ ਸਕਦਾ ਹੈਗਾ ਕਿ ਸ਼ਾਂਤਮਈ ਬੈਠੇ ਲੋਕਾਂ ਦੇ ਉੱਤੇ ਫਾਇਰਿੰਗ ਜਿਹੜੀ ਹੈਗੀ ਆ, ਸ਼ੈਲਿੰਗ ਜਿਹੜੀ ਹੈ ਉਹ ਸ਼ੁਰੂ ਕਰ ਦਿੱਤੀ ਗਈ ਹੈ। ਬਹੁਤ ਹੀ ਸ਼ਰਮਨਾਕ ਕਾਰਵਾਈ ਇਸ ਨੂੰ ਕਿਹਾ ਜਾ ਸਕਦਾ ਹੈ, ਕਿਉਂਕਿ ਇਹ ਕਾਰਵਾਈ ਉਸ ਸਮੇਂ ਸ਼ੁਰੂ ਹੋਈ ਹੈ ਜਿਸ ਸਮੇਂ ਪੰਜਾਬ ਦੇ ਕਿਸਾਨਾਂ ਦੇ ਵੱਲੋਂ, ਪੰਜਾਬ ਦੇ ਧਰਨਾਕਾਰੀਆਂ ਦੇ ਵੱਲੋਂ ਕੋਈ ਮੂਵਮੈਂਟ ਜਿਹੜੀ ਹੈ ਉਹ ਨਹੀਂ ਕੀਤੀ ਜਾ ਰਹੀ ਸੀਗੀ। ਮੀਟਿੰਗ ਦਾ ਇੰਤਜ਼ਾਰ ਕੀਤਾ ਜਾ ਰਿਹਾ ਸੀਗਾ ਕਿ ਜੋ ਮੀਟਿੰਗ ਹੋਏਗੀ ਉਸ ਦੇ ਵਿੱਚੋਂ ਸ਼ਾਇਦ ਕੋਈ ਸਾਰਥਕ ਹੱਲ, ਗੱਲਬਾਤ ਦਾ ਰਸਤਾ ਕੱਢਿਆ ਜਾ ਸਕੇ। ਪਰ ਸ਼ਾਇਦ ਹੁਣ ਇਸ ਨੂੰ ਇਹ ਕਿਹਾ ਜਾ ਸਕਦਾ ਹੈਗਾ ਕਿ ਹਰਿਆਣਾ ਖੁਦ ਸਥਿਤੀ ਨੂੰ ਉਕਸਾਉਣ ਦੀ ਕੋਸ਼ਿਸ਼ ਕਰ ਰਹੀ ਹੈ। ਕਿ ਇਸ ਨੂੰ ਇਹ ਮੰਨਿਆ ਜਾ ਸਕੇ ਕਿ ਹਰਿਆਣਾ ਦੀ ਫੋਰਸ ਖੁਦ ਸਥਿਤੀ ਨੂੰ ਉਕਸਾਉਣ ਦੀ ਕੋਸ਼ਿਸ਼ ਕਰ ਰਹੀ ਹੈ, ਕਿ ਖੁਦ ਰਿਟੈਲੀਏਟ ਕੀਤਾ ਜਾ ਰਿਹਾ, ਖੁਦ ਪਹਿਲ ਕਰਕੇ ਜਿਹੜੀ ਹੈ ਗੋਲੇਬਾਰੀ ਹੈ ਇਹ ਕਿਉਂ ਕੀਤੀ ਜਾ ਰਹੀ ਹੈ? ਇਹ ਡਰੋਨ ਤੁਸੀਂ ਦੇਖ ਰਹੇ ਹੋ, ਗੋਲਾ ਸੁੱਟ ਕੇ ਭੀੜ ਦੇ ਵਿੱਚ ਇਹ ਹੁਣ ਵਾਪਸ ਜਾ ਰਿਹਾ। ਇਹ ਚੌਥੀ ਵਾਰ ਹੈਗਾ, ਤਕਰੀਬਨ ਪਿਛਲੇ 15 ਤੋਂ 20 ਮਿੰਟਾਂ ਦੇ ਦੌਰਾਨ ਇਹ ਚੌਥੀ ਵਾਰ ਹੈਗਾ, ਚੌਥਾ ਡਰੋਨ ਹੈਗਾ ਜਿਹੜਾ ਭੀੜ ਦੇ ਵਿੱਚ ਆ ਕੇ ਗੋਲੇ ਸੁੱਟ ਕੇ ਵਾਪਸ ਜਾ ਰਿਹਾ ਹੈ। ਪੂਰੀ ਤਰ੍ਹਾਂ ਦੇ ਨਾਲ ਡਰੋਨ ਦੇ ਕੈਮਰੇ ਦੇ ਜ਼ਰੀਏ ਟਾਰਗੇਟ ਕੀਤਾ ਜਾ ਰਿਹਾ ਹੈਗਾ ਤੇ ਗੋਲੇ ਪੰਜਾਬ ਦੇ ਪਾਸੇ ਸੁੱਟੇ ਜਾ ਰਹੇ ਹੈਗੇ ਨੇ। ਇਹ ਤੁਸੀਂ ਦੇਖ ਸਕਦੇ ਹੋ, ਦੁਬਾਰਾ ਡਰੋਨ ਜਿਹੜਾ ਉਹ ਪੰਜਾਬ ਦੀ ਸਰਹੱਦ ਵੱਲ ਆ ਰਿਹਾ ਹੈ। ਭੀੜ ਨੂੰ ਵੀ ਤੁਸੀਂ ਆਪਣੀ ਸਕਰੀਨ ਤੇ ਦੇਖ ਸਕਦੇ ਹੋ, ਜਿਹੜੇ ਕਿਸਾਨ ਨੇ ਉਹ ਸਿਰਫ ਦੇਖ ਰਹੇ ਨੇ, ਕਿਸੇ ਤਰ੍ਹਾਂ ਦੀ ਜਵਾਬੀ ਕਾਰਵਾਈ ਕਿਸਾਨਾਂ ਦੇ ਵੱਲੋਂ ਨਹੀਂ ਕੀਤੀ ਜਾ ਰਹੀ। ਉਹ ਸਿਰਫ ਦੇਖ ਰਹੇ ਨੇ ਕਿ ਉਹਨਾਂ ਦੇ ਉੱਤੇ ਕਿਸ ਤਰ੍ਹਾਂ ਦੇ ਨਾਲ ਹਮਲੇ ਹੋ ਰਹੇ ਨੇ ਅਥਰੂ ਗੈਸ ਦੇ ਗੋਲਿਆਂ ਦੇ ਜ਼ਰੀਏ। ਇਹ ਦੁਬਾਰਾ ਡਰੋਨ ਜਿਹੜਾ ਹੈਗਾ ਪੰਜਾਬ ਦੀ ਹੱਦ ਦੇ ਅੰਦਰ ਦੇ ਪਾਸੇ ਜ਼ਿਆਦਾ ਆ ਰਿਹਾ ਹੈ। ਆਪਣੀ ਸਕਰੀਨ ਤੇ ਤੁਸੀਂ ਦੇਖ ਸਕਦੇ ਹੋ, ਚੌਥੀ ਵਾਰ ਹੈ ਡਰੋਨ ਜਦੋਂ ਇੱਥੇ ਪੰਜਾਬ ਦੇ ਪਾਸੇ ਆ ਰਿਹਾ ਹੈ ਤੇ ਕਿਸਾਨਾਂ ਦੇ ਉੱਤੇ ਗੋਲੇ ਸੁੱਟੇ ਜਾ ਰਹੇ ਨੇ। ਡਰੋਨ ਦੇ ਨਾਲ ਵੀ ਗੋਲੇ ਸੁੱਟੇ ਜਾ ਰਹੇ ਨੇ ਤੇ ਦੂਸਰੇ ਪਾਸਿਓਂ ਡਾਇਰੈਕਟ ਫਾਇਰਿੰਗ, ਜਿਹੜੀ ਡਾਇਰੈਕਟ ਸ਼ੈਲਿੰਗ ਹੈ, ਉਹ ਵੀ ਲਗਾਤਾਰ ਕੀਤੀ ਜਾ ਸਕਦੀ ਹੈ, ਕੀਤੀ ਜਾ ਰਹੀ ਹੈ। ਅਸੀਂ ਜਿੰਨਾ ਕੁ ਉਹਦੀ ਆਵਾਜ਼ ਨੂੰ ਗਿਣਨ ਦੀ ਕੋਸ਼ਿਸ਼ ਕੀਤੀ ਹੈ, 50 ਦੇ ਕਰੀਬ ਗੋਲੇ ਸੁੱਟੇ ਜਾ ਚੁੱਕੇ ਨੇ ਹੁਣ ਤੱਕ ਤੇ ਅਜੇ ਵੀ ਜਿਹੜੀ ਆ ਬਾਰਡਰ ਦੇ ਕੋਲੋਂ ਆਵਾਜ਼ ਆ ਰਹੀ ਹੈ। ਲਗਾਤਾਰ ਹਰਿਆਣਾ ਦੀ ਫੋਰਸ ਪੰਜਾਬ ਦੇ ਵਿੱਚ ਲਗਾਤਾਰ ਫਾਇਰਿੰਗ ਕਰ ਰਹੀ ਹੈ। ਕਰੀਬਨ ਪਿਛਲੇ 15 ਮਿੰਟਾਂ ਤੋਂ ਇਹ ਫਾਇਰਿੰਗ ਜਿਹੜੀ ਹੈ ਸ਼ੁਰੂ ਸ਼ੁਰੂ ਹੈਗੀ ਹੈ। ਇਸ ਸਮੇਂ ਇੱਕ ਪਾਸੇ ਜਿਹੜੀ ਹੈ ਮੀਟਿੰਗ ਹੈ ਪੰਜਾਬ ਪੁਲਿਸ ਦੇ ਅਧਿਕਾਰੀਆਂ ਦੇ ਨਾਲ ਚੱਲ ਰਹੀ ਹੈ ਤੇ ਦੂਸਰੇ ਪਾਸੇ ਉਹ ਹਰਿਆਣਾ ਸਰਕਾਰ ਨੇ ਪੰਜਾਬ ਦੇ ਉੱਤੇ ਫਾਇਰਿੰਗ ਜਿਹੜੀ ਹੈ ਉਹ ਸ਼ੁਰੂ ਕਰ ਦਿੱਤੀ ਹੈ। ਲਗਾਤਾਰ ਫਾਇਰਿੰਗ ਜਿਹੜੀ ਹੈ ਕਰੀਬਨ ਪਿਛਲੇ 15 ਤੋਂ 20 ਮਿੰਟਾਂ ਦੇ ਦੌਰਾਨ ਹੋ ਰਹੀ ਹੈ। ਅਗਲੀ ਅਪਡੇਟ ਵੀ ਤੁਹਾਡੇ ਤੱਕ ਜ਼ਰੂਰ ਲੈ ਕੇ ਆਵਾਂਗੇ, ਜਲਦੀ ਲੈ ਕੇ ਆਵਾਂਗੇ। ਫਿਲਹਾਲ ਕੈਮਰਾਮੈਨ ਅਨਿਲ ਦੇ ਨਾਲ ਪੰਮਿਲ ਭਾਟੀਆ, Shambhu Border.